ਸੇਠ ਨੇ ਆਵਾਜ਼ ਮਾਰੀ। ਮੂਲੇ ਸੇਠ ਨੇ ਕਿਹਾ ਕਿ ਤੈਨੂੰ ਕੀ ਚਾਹੀਦਾ ਹੈ? ਕਿਸ ਚੀਜ਼? ਹੁਣ ਥੋੜੇ ਦਿਨਾਂ ਵਾਸਤੇ
ਭਾਜੀ ਪਿੱਛੇ, ਮਾੜੇ ਪਿੱਛੇ ਆ ਜਾਓ।
ਭਾਜੀ, ਭਾਜੀ, ਹੈਲੋ,
ਨਾਲ ਉਹਨੇ ਇਸੇ ਤਰ੍ਹਾਂ ਕੀਤਾ, ਆਪਣੀ
ਰਾਹ ਦੇ ਦਿਓ। ਯਾਰ, ਫੋਟੋ ਹੀ ਨਹੀਂ ਆਈ ਤਾਂ ਫਾਇਦਾ ਕੀ ਸਾਨੂੰ?
ਗੁਰਦੇਵ ਪਾਤਸ਼ਾਹ ਮਹਾਰਾਜ ਦੇ ਨਾਲ ਹੀ ਚੱਲ ਵਸਿਆ ਏ ਮੂਲਾ ਸੇਠ।
ਭਾਜੀ, ਮਾੜਾ ਜਿਹਾ ਪਿੱਛੇ ਆ ਜਾਓ।
ਭਾਜੀ, ਥੋੜੇ ਪਿੱਛੇ ਹੋ ਜਾਓ ਨਾ।
7 ਮਹੀਨੇ ਦਾ ਸਮਾਂ ਜਦੋਂ ਪਿਆ, ਸੇਠ ਦੇ ਘਰਦਿਆਂ ਨੇ ਉਹ ਭੁੱਖਮਰੀ ਦੇ ਨਾਲ ਮਰਨ ਲੱਗੇ।
ਵੀਡੀਓ ਹੀ ਨਹੀਂ ਆਈ, ਫਾਇਦਾ ਕੀ ਬਸ, ਬਸ, ਬਸ।
ਉਸ ਦੇ ਬੱਚੇ ਨੇ ਜਿਹੜੇ ਉਹ ਮਾਂ ਆਪਣੀ ਨੂੰ ਪੁੱਛਦੇ ਨੇ ਕਿ ਕਦੋਂ ਸਾਡਾ ਬਾਪ ਆਵੇਗਾ, ਕਦੋਂ ਸਾਡਾ ਹਾਲ ਚਾਲ ਪੁੱਛੇਗਾ।
ਓ ਹੈਲੋ ਭਾਜੀ, ਅਮਨ।
ਇੰਨਾ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ। ਉਧਰੋਂ ਮੂਲੇ ਸੇਠ ਦੀ ਘਰਦੀ ਨੇ ਉਹ ਮੂਲੇ ਸੇਠ ਨੂੰ ਇੱਕ ਲਿਖੀ ਹੈ ਪੱਤਰਕਾ, ਲਿਖੀ ਹੈ ਪੱਤਰਕਾ, ਉਸ ਦੇ ਵਿੱਚ ਆਪਣਾ ਸਾਰਾ ਜਿਹੜਾ ਦੁੱਖ ਸੀ। ਮੂਲੇ ਸੇਠ ਦੀ ਘਰਦੀ ਉਹ ਡਿਉਢੀ ਦੇ ਉੱਤੇ ਬੈਠੀ ਹੋਈ ਹੈ, ਘਰ ਦੇ ਬੂਹੇ ਦੇ ਉੱਤੇ ਡਿਉਢੀ ਹੈ, ਡਿਉਢੀ ਦੇ ਵਿੱਚ ਬੈਠੀ ਹੋਈ ਹੈ ਮੂਲੇ ਸੇਠ ਦੀ ਘਰਦੀ। ਜਦੋਂ ਕੀ ਵੇਖਿਆ ਕਿ ਇਹ ਤਾਂ ਉਹੀ ਸੰਤ ਲੋਕ ਤੁਰੇ ਆ ਰਹੇ ਨੇ ਜਿਸ ਦੇ ਨਾਲ ਮੂਲਾ ਸੇਠ ਉਹਨਾਂ ਦੇ ਨਾਲ ਗਿਆ ਸੀ, ਕਈ ਮਹੀਨਿਆਂ ਬਾਅਦ ਤਰਲੇ ਮਿੰਨਤਾਂ ਦੇ ਨਾਲ ਘਰ ਦੇ ਵਿੱਚ ਆਇਆ ਹੈ। ਆਓ ਮੂਲੇ ਸੇਠ ਦੀ ਘਰ ਵਾਲੀ ਸੇਠ ਨੂੰ ਕੋਈ ਗੱਲਾਂ ਕਿਉਂ ਕਰਦਾ?
ਹੈਲੋ। ਮੈਂ ਕਿਹਾ ਪਤਾ ਨਹੀਂ ਕੌਣ ਹੈ। ਬੀਬ ਨਾਲ ਹੋ ਕੇ, ਬੀਬ ਭਾਈ ਥੋੜੇ ਪਿੱਛੇ ਨੂੰ ਹੋ ਕੇ ਨਾਲ ਹੋ ਜਾ। ਹਾਂ।
ਪਿੱਛੇ ਆਈਂ ਮਾੜਾ ਜਿਹਾ।
ਕੁਝ ਮੰਗਣਾ ਲੈਣ ਦੀਦਾਰ ਤੇਰੇ, ਇਹਨਾਂ ਵਿੱਚ ਨਾ ਨਾਮ ਦੀ
ਲੱਗ ਜਾਵੇ। ਬਿਨਾਂ ਨਾ ਮੋਹਨ ਸਿਆਂ ਹੋਣ ਮੇਲੇ, ਘਰ ਚੱਲ ਕੇ ਆਉਣ ਕਰਤਾਰ ਤੇਰੇ।
ਜਦ ਇੰਨੀਆਂ ਗੱਲਾਂ ਹੋਈਆਂ, ਮੂਲੇ ਸੇਠ ਦੀ ਘਰਵਾਲੀ ਨੇ ਕਿਹਾ, ਤੂੰ ਹੁਣ ਇਹਨਾਂ ਸਾਧਾਂ ਦੇ ਨਾਲ ਨਹੀਂ ਜਾ ਸਕਦਾ, ਕਿਉਂਕਿ ਤੇਰੇ ਤੋਂ ਬਗੈਰ ਸਾਡਾ ਹੋਰ ਇੱਥੇ ਕੋਈ ਨਹੀਂ ਹੈ। ਜਦ ਇੰਨੀ ਗੱਲ ਹੋਈ, ਉਸਨੇ ਮੂਲੇ ਸੇਠ ਨੂੰ ਕਿਹਾ ਕਿ ਤੂੰ ਗੋਹਿਆਂ ਵਾਲੀ ਭਖਾਰੀ ਦੇ ਵਿੱਚ ਜਾ ਕੇ ਲੁਕ ਜਾ, ਜਦੋਂ ਇਹ ਸਾਧ ਲੋਕ ਇੱਥੋਂ ਚਲੇ ਜਾਣਗੇ, ਮੈਂ ਤੈਨੂੰ ਆਪਣੇ ਆਪ ਬੁਲਾ ਲਵਾਂਗੀ। ਮੂਲੇ ਸੇਠ ਨੇ ਇੰਨੀ ਗੱਲ ਜਦੋਂ ਸੁਣੀ, ਮੂਲਾ ਸੇਠ ਕਹਿੰਦਾ ਕਿ ਭਾਈ ਮਰਦਾਨਾ ਜੀ ਜਦੋਂ ਆਵਾਜ਼ ਦੇਣ ਕਿ ਮੈਂ ਆਵਾਜ਼ ਦੇ ਦਾਂ। ਜਦ ਇੰਨੀ ਗੱਲ ਹੋਈ, ਉਹਨੇ ਕਿਹਾ, ਤੇਰਾ ਹੋਵੇ ਬੇੜਾ ਗਰਕ, ਤੂੰ ਮੈਨੂੰ ਝੂਠਿਆਂ ਪਾ ਕੇ ਤੂੰ ਫੇਰ ਉਹਨਾਂ ਦੇ ਨਾਲ ਤੁਰ ਜਾਣਾ ਏ, ਫੇਰ ਨੂੰ ਤਾਰਨ ਵਾਸਤੇ, ਕਿਉਂਕਿ ਮੂਲੇ ਸੇਠ ਨੂੰ ਨਾਲ ਲਿਜਾਣ ਵਾਸਤੇ ਨਹੀਂ ਆਏ। ਕਈ ਸੱਜਣ ਲੋਕ ਇਹ ਵੀ ਕਹਿੰਦੇ ਨੇ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਮੂਲੇ ਸੇਠ ਨੂੰ ਸਰਾਪ ਦਿੱਤਾ, ਕਿਉਂਕਿ ਇਹ ਸਰਾਪ ਨਹੀਂ ਹੈ, ਤੇਰੇ ਜਿਹੜੇ ਯਾਰ ਮਿੱਤਰ ਆਏ ਨੇ। ਇੰਨੀ ਗੱਲ ਕਹਿ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਸ਼ਾਇਦ ਮੂਲਾ ਸੇਠ ਘਰ ਦੇ ਵਿੱਚ ਸੱਚੀ ਨਹੀਂ ਹੋਵੇਗਾ। ਉਸੇ ਪਾਇਆ ਰੌਲਾ, ਆਂਢ ਗੁਆਂਢ ਕੀਤਾ ਇਕੱਠਾ। ਮੂਲੇ ਸੇਠ ਦੀ ਘਰਵਾਲੀ ਕਹਿੰਦੀ ਹੈ ਕਿ ਤੈਨੂੰ ਨਹੀਂ ਭੁੱਲਦੇ। ਥੱਲੇ ਧਰਤੀ ਦੇ ਉੱਤੇ ਪਿਆ ਹੋਇਆ, ਹਲੇ ਵੀ ਮੂਲੇ ਸੇਠ ਦੀ ਘਰਵਾਲੀ ਮੰਨ ਨਹੀਂ ਰਹੀ। ਉਸ ਵੇਲੇ ਦੇ ਸਵਾਲ ਅਤੇ ਜਵਾਬ ਮੇਰੇ ਨਾਲ ਦੇ ਸਾਥੀ ਭਾਈ ਸ਼ਮਸ਼ੇਰ ਸਿੰਘ ਵਰਿਆਂ, ਗੁਰਬੀਰ ਸਿੰਘ।
ਭੱਜੀ ਆਈ ਚੌਂਕੇ ਚੋਂ ਸਪੱਤਣੀ।
ਭੱਜੀ ਆਈ ਚੌਂਕੇ ਚੋਂ।
ਸੋ ਧੰਨ ਧੰਨ ਬਾਬਾ ਸ਼ੇਖ ਫਰੀਦ ਦੀ ਕਿਰਪਾ ਦੇ ਨਾਲ ਹਰ ਸਾਲ ਹੀ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਵੀ ਇੱਥੇ ਆਉਂਦੇ ਰਹੇ ਆ। ਸੋ ਉਹਨਾਂ ਦੀ ਇੱਛਾ ਸੀ ਕਿ ਉਹ ਮੇਲੇ ਤੇ ਆਉਂਦੇ। ਅੱਜ ਸਾਡੇ ਕੋਈ ਬਹੁਤ ਵੱਡੇ ਰੁਝੇਵੇਂ, ਆਪ ਸਭ ਨੂੰ ਪਤਾ ਹੀ ਹੈ, ਉਹਦੇ ਕਾਰਨ ਮੁੱਖ ਮੰਤਰੀ ਸਾਹਿਬ ਨਹੀਂ ਆ ਸਕੇ। ਤੇ ਉਹਨਾਂ ਮਾਤਾ ਜੀ ਉਚੇਚੇ ਤੌਰ ਤੇ ਬਾਬਾ ਫਰੀਦ ਜੀ ਦੇ ਇਸ ਦਰਬਾਰ ਤੇ ਨਤਮਸਤਕ ਹੋਣ ਵਾਸਤੇ ਆਏ ਆ। ਪੰਜਾਬ ਦੀ ਸੁੱਖ ਮੰਗਣ ਵਾਸਤੇ ਆ, ਪੰਜਾਬ ਦੇ ਜਵਾਨੀ ਦੀ ਸੁੱਖ ਮੰਗਣ ਵਾਸਤੇ, ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਨ ਵਾਸਤੇ।
ਮਾਤਾ ਜੀ, ਅੱਜ ਬਾਬਾ ਫਰੀਦ ਦੀ ਧਰਤੀ ਤੇ ਤੁਸੀਂ ਆਏ, ਕਿੱਦਾਂ ਮਹਿਸੂਸ ਕਰਦੇ ਪਏ ਹੋ?
ਧੰਨਵਾਦ ਭਾਈ, ਧੰਨਵਾਦ। ਬਹੁਤ ਵਧੀਆ ਲੱਗਿਆ ਬਾਬਾ ਜੀ ਦੇ ਆ ਕੇ, ਬਹੁਤ ਵਧੀਆ ਲੱਗਿਆ।
ਕੀ ਸੁਨੇਹਾ ਦੇਣਾ ਚਾਹੋਗੇ ਇੱਥੋਂ ਦੀ?
ਦੇਸਾਂ ਪ੍ਰਦੇਸਾਂ 'ਚ ਬੈਠੀਆਂ ਦੁਨੀਆ ਨੂੰ ਅਸੀਂ ਕਹਿੰਦੇ ਹਾਂ ਵੀ ਇਹ ਸੱਚੇ ਪਾਤਸ਼ਾਹ ਦੇ ਬਾਬਾ ਜੀ ਰਾਜੀ।
ਧਰਤੀ ਦੀ ਹਿੱਕ ਦੇ ਉੱਤੇ
ਕਿੱਦਾਂ ਖੁਸ਼ੀ ਮਹਿਸੂਸ ਕਰਦੇ ਹੋ ਕਿ ਅੱਜ ਇਸ ਪਾਵਨ ਮੌਕੇ ਤੇ ਤੁਹਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ?
ਬਹੁਤ ਬਹੁਤ ਇਹ ਦਿਨ ਭਾਗਾਂ ਵਾਲਾ ਜਿਹੜਾ ਸਾਨੂੰ ਇੱਥੇ ਆਉਣ।
ਸਾਧਾਂ ਦੇ ਨਾਲ ਜਾਣ।